ਕੱਚ ਘੋਲਣਾ ਹੀ
ਗਲਾਸ ਗਲਾਸ ਤੇ ਦਿੱਤਾ ਤੈਨੂੰ।
ਗਾਹ ਤੋਂ ਗਾਹ ਕਰੀ ਜਾਂਦਾ।
ਉਹ ਲਵਾਈ ਨੂੰ ਫੜਾ ਯਾਰ।
ਅਰੇ ਯਾਰ, ਮੇਰੀ ਖੰਡ ਦੀ ਡਿਮਾਂਡ ਰੰਗ ਇਹਦੇ ਵਿੱਚ ਕਿਹੜਾ ਘੋਲਣਾ ਕਿ ਕੌਲੀ ਕਾਲੀ ਚ ਘੋਲ ਦੋ ਚੰਗੀ ਤਰ੍ਹਾਂ।
ਓਏ ਚ ਘੋਲੋ ਨਾ। ਗਲਾਸ ਲਿਆਂਦਾ ਤੇ ਇਸੇ ਕਰਕੇ ਨਾਲ
ਆਹ ਵੇ ਕੌਲੀ ਪਈਆਂ ਉੱਥੇ ਕੌਲੀਆਂ।
ਕਈ ਦੇ ਵਿੱਚ ਘੋਲ ਲਿਆ।
ਕੌਲੀ ਵੱਲ ਨੂੰ ਤੁਰੇ ਜਾਂਦੇ, ਜਿਹੜਾ ਗਲਾਸ ਲਿਆਂਦਾ ਉਹ ਨੀ ਲੱਭਣ ਡਿਆ।
ਪਾਣੀ ਕਿ- ਕਿੰਨਾ ਕੁ ਪਾਵਾਂ ਪਾਣੀ? ਰੰਗ ਵੇਖੀ।
ਕਮਲੀ ਦੇ ਨਿਆਣਾ ਜੰਮ ਪਿਆ। ਘੁਮਾ ਦੇ ਚੰਗੀ ਤਰ੍ਹਾਂ।
ਲਓ ਜੀ, ਇੱਧਰ ਪ੍ਰਸ਼ਾਦ ਬਣ ਗਿਆ। ਲੱਗਣ ਲੱਗੀ।
ਪੀਲੀਆਂ।
ਪਤਾ ਨਹੀਂ ਕੀ ਗੱਲ, ਜਦੋਂ ਬੋਲੀਏ ਥੱਥਾ ਕੋ ਬੋਲਣਾ ਬੋਲਿਆ ਜਾਂਦਾ ਵਾ।
ਹਾਂਜੀ, ਦੋਨੇ
ਹਾਂ, ਲਿਆਂਦੇ ਲਿਆਂਦੇ। ਬਾਬੇ ਦੇ ਨਾਂ ਤੇ ਲੱਗ ਲੱਗਣ ਲੱਗਣ ਲੱਗੀਆਂ ਸਬੀਲਾਂ ਹੁਣ।
ਇੰਨੇ ਜ਼ੋਰ ਦੇ ਪਿਆਰ ਨਾਲ ਕਰਨਾ।
ਇੱਧਰ ਪ੍ਰਸ਼ਾਦ ਬਣ ਗਿਆ। ਉਹ ਨਮਕ ਵੀ ਪਾਉਣਾ ਸੀ ਵਿੱਚ ਖੜੇ,
ਜਾ ਨਮਕ ਲਿਆ ਥੋੜਾ ਜਿਹਾ।
ਹਨਾ ਵੇ ਪਾਉਣਾ, ਸਾਰਾ ਮਿੱਠਾ ਮਿੱਠਾ ਹੋ ਜਾਣਾ।
ਹੂੰ।
ਭਰਾ, ਕਿਸੇ ਨੂੰ ਹੋਰ ਨੂੰ ਪੁੱਛ ਲਓ ਨਾ। ਮੈਂ ਉਹ ਭੇਈ ਆ।
ਜਾਂਦੀ ਖਰੇ
ਨਹੀਂ ਹੈ ਨਾ, ਲਿਆਓ ਫਿਰ ਉਹ ਪਾਈਏ।
ਨਹੀਂ ਆ।
ਬਸ ਕਰ, ਬਸ ਕਰ, ਲਿਆ ਇਹ ਚ ਪਾਣੀ ਪਾਓ।
ਲਿਆਓ ਫਿਰ ਫੜ ਕੇ।
ਨਹੀਂ, ਬਹੁਤਾ ਨਾ ਨਾ ਕਰੋ, ਇੱਕ ਬੋਤਲ ਰੱਖ ਲਓ, ਬਾਅਦ ਚ ਵੀ ਕਰ ਲਿਓ।
ਨਹੀਂ, ਇੰਨਾ ਇੰਨਾ ਕੁ ਕਲਰ ਠੀਕ ਆ, ਜ਼ਿਆਦਾ ਨਹੀਂ।
ਉਹ ਯਾਰ ਇੱਧਰ ਨੂੰ ਰੱਖਣਾ, ਇੱਧਰ ਲਿਆ ਯਾਰ ਇਹਨੂੰ ਉਹ ਬੱਦਰ ਚ ਪਾ ਯਾਰ।
ਨਹੀਂ, ਦੋ ਨਾ ਰੱਖੋ ਸਮਾਨ ਫਿਰ। ਆ ਚੱਕ ਲਾ ਸਾਰਾ ਕੁਝ ਤੋਂ। ਆ ਡਿੱਗੀ ਚੁੱਕ
ਯਾਰ, ਪਾਣੀ ਥੱਲੇ ਰੱਖੋ ਮੇਰੇ ਪੁੱਤ
ਰੱਖ ਇੱਥੇ।
ਲਿਓ ਜੀ ਪ੍ਰਸ਼ਾਦ, ਮੈਨੂੰ ਵੀ ਦਿਓ।
ਹੁਣ ਪਿਆ ਉਹ ਹਜੇ।
ਸਵੀਲ ਚਾਹੀਦੀ ਹੈ, ਦੇ ਦਿਓ ਥੋੜੀ।
ਮਿੱਠਾ ਠੀਕ ਆ।
ਮਿੱਠਾ ਤਾਂ ਮੈਂ ਉਹ ਜੱਗ ਲਾ ਦੇ ਦਿੱਤਾ ਤੂੰ।
ਹੁਣ ਖਾਓ ਪ੍ਰਸ਼ਾਦ।
ਹਾਂ, ਸਾਫ ਹੀ ਆ।
ਚੰਗੀਆਂ ਗਲਾਸੀਆਂ।
ਆ ਇੱਕ ਬੋਤਲ ਦੇ ਦਿਓ ਯਾਰ। ਉਹ ਦੇ ਦਿਓ।
ਇੱਧਰ ਪਾ ਕੇ ਦੇ।
ਕਿਹਦੀ ਆ?
ਪੂਰੀ।
ਲਿਆ ਪਾ ਗਲਾਸ ਇੱਧਰ ਦੇ ਦੇ।
ਕਿਹੜੀ ਕੱਪੂ ਦੀ ਆ?
ਕਿੰਨੇ ਜਾਣਾ ਮੇਰੇ ਨਾਲ? ਅੰਬ ਕਿੱਥੇ ਗਿਆ?
ਇੱਥੇ ਆਈ।
ਉਹ ਚੱਲੀ ਮੜ ਪਾਣੀ ਭਰਨਾ, ਪਾਣੀ ਭਰਨਾ।
ਜਾਣਾ ਕੀ ਹੋ ਰਿਹਾ ਤੈਨੂੰ? ਚੱਲਦੇ। ਫੜ ਪਾਣੀ ਪਾ ਕੇ ਦੇ। ਚੱਲ।
ਚਾਬੀ ਦੇ ਨਾਲੇ ਮੋਟਰਸਾਈਕਲ ਦੀ।
ਬਾਜਾ ਕੋ।
ਅਸੀਂ ਲੱਗ ਪੀਣ ਵਾਲੇ ਨੂੰ ਖਲੋ ਜੀਏ।
ਹਾਂ ਹਾਂ, ਖਲੋ ਖਲੋ। ਠੰਡੇ ਜਲ ਦੀਆਂ ਸਬੀਲਾਂ ਲੱਗੀਆਂ ਹੋਈਆਂ ਵਾ। ਇੱਧਰ ਆ ਪੀ ਜਾਂਦੀ ਪਾਣੀ ਦੋ ਦੋ ਗਲਾਸ, ਮੋਟੀ ਹੋ ਗਈ ਆ। ਸਹੀ ਗੱਲ ਆ। ਦੋ ਪ੍ਰਸ਼ਾਦ।
ਓਏ ਆਈ ਓਏ ਆਹ ਸਮਾਨ।